ਹਾਂਜੀ ਦੀਪਕ ਜੀ।
ਭਾਈ, ਕੀ ਨਾਂ ਤੁਹਾਡਾ? ਕੀ ਹੋਇਆ ਇੱਥੇ?
ਅਸੀਂ ਭਾਈ ਸੈਰ ਕਰਦੇ ਪਏ ਸੀ, ਇੱਥੋਂ ਲੰਘਦੇ ਪਏ ਸੀ ਤੇ ਅਸੀਂ ਦੇਖਿਆ ਕਿ ਇੱਥੇ ਬੜਾ ਤਗੜਾ ਧਮਾਕਾ ਜਿਹਾ ਹੋਇਆ, ਉੱਪਰ ਅੱਗ ਦੇ ਗੋਲਾ ਗਿਆ ਉੱਪਰ। ਅਸੀਂ ਮੁੜ ਕੇ ਇੱਥੇ ਆ ਕੇ ਦੇਖਿਆ, ਥੱਲੇ ਤੇ ਕੋਈ ਟੋਇਆ ਟਾਇਆ ਨਹੀਂ, ਪਰ ਇਹ ਹੈ ਕਿ ਬਲਾਸਟ ਬਹੁਤ ਜ਼ਬਰਦਸਤ ਸੀ।
ਕਿਸ ਚੀਜ਼ ਦਾ ਬਲਾਸਟ ਹੋਇਆ?
ਪਤਾ ਕੋਈ ਨਹੀਂ ਜੀ, ਕੋਈ ਕਹਿੰਦਾ ਬੰਬ ਹੈ, ਕੋਈ ਕਹਿੰਦਾ ਕੁਛ ਹੈ, ਪਰ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਏਗਾ ਕਿ ਕੀ ਹੈਗਾ। ਆਮ ਜਨਤਾ ਨੂੰ ਬਹੁਤ ਡਰੇ ਦੇ ਸੀ ਲੋਕੀ ਸਭ, ਰੇੜੀਆਂ ਰੋੜੀਆਂ ਵਾਲੇ ਸਭ ਦੌੜ ਗਏ ਇੱਥੋਂ ਸਾਰੇ।
ਕਿੱਦਾਂ ਦਾ ਮਾਹੌਲ ਸੀਗਾ ਉਸ ਟਾਈਮ? ਕਿੱਦਾਂ ਦਾ ਮਾਹੌਲ ਸੀਗਾ?
ਅਸੀਂ ਵੀ ਦੌੜਦੇ ਆਏ ਉੱਧਰੋਂ।
ਕਿੰਨੇ ਕਿਲੋਮੀਟਰ ਤੱਕ ਆਵਾਜ਼ ਗਈ ਹੈ ਜੀ?
ਇਹ ਕੋਈ ਕਿਲੋਮੀਟਰ ਤੱਕ ਗਈ ਹੈ, ਵੀ ਆਇਆ ਉੱਧਰੋਂ ਉੱਠ ਕੇ।
ਹੁਣ ਕੀ ਮੌਕੇ ਤੇ ਕੀ ਹਾਲਾਤ ਨੇ?
ਦੇਖੋ ਜੀ, ਮੌਕੇ ਤੇ ਹੁਣ ਪੁਲਿਸ ਹੀ ਕਰੇਗੀ ਜੋ ਕਾਰਵਾਈ ਕਰੇਗੀ, ਆਈ ਦੀ ਹੈ ਮੌਕੇ ਤੇ, ਦੇਖੋ ਕੀ ਕਰਦੇ ਆ। ਠੀਕ ਹੈ।
ਸਰ, ਐਕਚੁਅਲੀ ਬਲਾਸਟ ਦਾ ਜਿਹੜਾ ਅ, ਅਫਵਾਹ ਜਿਹੜੀ ਆ ਜਾਂ ਜੋ ਵੀ ਹੈ ਸਰ, ਕੀ ਮਾਮਲਾ ਕੀ ਹੈ ਐਕਚੁਅਲੀ?
ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜੇ ਆ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ, ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ। ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਥੱਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਹੈ, ਕਿਉਂਕਿ ਮੈਂ ਖੁਦ ਵੀ ਆਰਮੀ 'ਚ ਰਿਹਾ ਬਾਰਾਂ ਸਾਲ, ਸਾਡਾ ਇਸੀ ਕੰਮ 'ਚ ਆਪਣਾ ਤਜਰਬਾ ਵੀ ਸੀ। ਤੇ ਕੋਈ ਅ, ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰ ਡੀ ਐਕਸ ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ ਆਈਡੀ ਲਗਾਈ ਹੋਈ ਹੈ, ਇਸ ਤਰ੍ਹਾਂ ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ, ਉਹ 'ਚ ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ। ਇਹਦਾ ਰੀਜ਼ਨ ਇਹ ਲੱਗ ਰਿਹਾ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ 'ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਮੁੱਢਲੀ ਜਿਹੜੀ ਮੈਂ ਅਹ, ਜਿਹੜੀ ਸਪੌਟ ਵੈਰੀਫਾਈ ਕੀਤਾ, ਇਹਦੇ 'ਚ ਕੋਈ ਵੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਕਿ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਮੈਟਰ ਹੈ। ਇਹ ਜਸਟ ਨਾਰਮਲ ਬਲਾਸਟ।
ਸਰ, ਜੇ ਟੈਸਟ ਦੀ ਦੀ ਮੰਨੀਏ ਤੇ ਟੈਸਟ ਦਾ ਨੂੰ ਕਿਹਾ ਜਾ ਰਿਹਾ ਕਿ ਕਾਫੀ ਜਿਹੜੀ ਸਾਊਂਡ ਦਾ ਕੰਡੀਸ਼ਨ ਹੈ।
ਨਹੀਂ, ਸਾਊਂਡ ਫਿਰ ਮੈਂ ਤੁਹਾਨੂੰ ਉਹੀ ਕਿਹਾ, ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ, ਜਿਸ ਤਰ੍ਹਾਂ ਉੱਤੇ ਇੱਕ ਬੋਟਲ ਸੀ ਕੱਚ ਦੀ, ਲੈਟ ਸਪੋਜ਼ ਉਹਦੇ ਅੰਦਰ ਕੋਈ ਅਲਕੋਹਲ ਸੀ, ਜਿੱਦਾਂ ਸ਼ਰਾਬ ਦੀ ਬੋਤਲ ਹੈ ਜਾਂ ਬੀਅਰ ਦੀ ਬੋਤਲ ਹੈ, ਜਦੋਂ ਟੈਂਪਰੇਚਰ ਵੱਧਦਾ ਉਦੋਂ ਜਦੋਂ ਬਲਾਸਟ ਹੋਊਗੀ ਤੇ ਨੈਚੁਰਲੀ ਉਹਦੀ ਆਵਾਜ਼ ਵੀ ਆਉਂਦੀ ਹੈ ਤੇ ਜਿਹੜਾ ਉਹਦੇ ਲਿਕੁਇਡ ਉੱਪਰ ਨੂੰ ਫਿਰ ਜਾਂਦਾ, ਉਹ ਇੱਕ ਰੀਜ਼ਨ ਬਣਦਾ। ਦੂਸਰਾ ਇਹ ਹੈ ਕਿ ਵੀ ਜਦੋਂ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ, ਉੱਥੇ ਫਿਰ ਆਪਾਂ ਨੂੰ ਅ, ਅ, ਉਹਦੇ ਰੈਮੀਨੈਂਟਸ ਮਿਲਦੇ ਆ, ਸ਼ਰਾ ਹੁੰਦਾ ਉਹ 'ਚ ਜ਼ਰੂਰ, ਉਹ ਲਾਗੇ ਸਾਗੇ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ। ਉਹਦੇ ਇਲਾਵਾ ਵਾਇਰਸ ਮਿਲਦੀਆਂ, ਲੂਜ਼ ਵਾਇਰ ਜਾਂ ਕੋਈ ਉਹਦੇ ਪੈਲੇਟਸ ਮਿਲਦੇ ਆ, ਨਿਸ਼ਾਨ ਮਿਲਦੇ ਆ।
ਤੇ ਇਸ ਤਰ੍ਹਾਂ ਦਾ ਕੋਈ ਪ੍ਰੀਲਿਮਿਨਰੀ ਕੋਈ ਗੱਲ ਨਹੀਂ ਆਈ, ਨਾ ਵਾਇਰਸ ਹੈ, ਨਾ ਪੈਲੇਟਸ ਹੈ, ਕੋਈ ਹੋਰ ਨਿਸ਼ਾਨ ਵੀ ਨਹੀਂ ਹੈ, ਨਾ ਕੋਈ ਇਸ ਤਰ੍ਹਾਂ ਦਾ ਆਬਜੈਕਟ।
ਆਵਾਜਾਈ ਸਰ ਆਵਾਜਾਈ ਸਰ ਬਹੁਤ ਜ਼ਿਆਦਾ, ਕੋਈ ਰਾਹਗੀਰ ਨੂੰ ਕੋਈ ਨੁਕਸਾਨ ਨਹੀਂ?
ਨਹੀਂ ਨਹੀਂ ਕੋਈ ਨੁਕਸਾਨ ਨਹੀਂ ਹੋਇਆ, ਕੁਝ ਨਹੀਂ ਸੀ, ਜਸਟ ਸਾਊਂਡ ਆਈ ਹੈ। ਬਾਕੀ ਇਹ ਇਹਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਇਹ ਹੈ ਕਿ ਇੱਥੇ ਕੂੜਾ ਸੀ, ਇੱਥੇ ਅੱਗ ਲੱਗ ਉੱਪਰ ਅੱਗ ਲਗਾਈ ਗਈ, ਉਹ ਅੱਗ ਥੱਲੇ ਨੂੰ ਗਈ। ਜਦੋਂ ਅੱਗ ਥੱਲੇ ਗਈ ਤਾਂ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਧਮਾਕਾ ਹੋਇਆ। ਹੁਣ ਧਮਾਕੇ ਦਾ ਰੀਜ਼ਨ ਜਿਹੜਾ ਆਪਾਂ ਉਹ ਦੇਖ ਲਾਂਗੇ। ਵੈਸੇ ਪ੍ਰੀਲਿਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ, ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ।
ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਜੀ, ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਕੁਛ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁੱਢਲੀ ਅ, ਜਿਹੜੀ ਮੈਂ ਅ, ਇਹਦੀ ਅ, ਜਾਇਜ਼ਾ ਲਿਆ, ਇੱਦਾਂ ਦੀ ਕੋਈ ਗੱਲ ਨਹੀਂ ਆਈ। ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਕੋਈ ਇਸ ਤਰ੍ਹਾਂ ਦੀ ਬਲਾਸਟ ਬੂਸਟ, ਆਈਈਡੀ ਬਲਾਸਟ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।